ਹੁਣ ਉੱਤਰ ਪ੍ਰਦੇਸ਼ ਦੀਆਂ ਸੜਕਾਂ ਉੱਤੇ ਰਾਤ ਭਰ ਵਾਹਨ Park ਕਰਨ ਲਈ Fees ਦੇਣੀ ਪਵੇਗੀ। ਇਸ ਸੰਬੰਧੀ ਸ਼ਹਿਰੀ ਵਿਕਾਸ ਵਿਭਾਗ ਨੇ ਤਿਆਰੀਆਂ ਕਰ ਲਈਆਂ ਨੇ। ਯੋਜਨਾ ਅਨੁਸਾਰ ਜੇਕਰ ਕੋਈ ਵਿਅਕਤੀ ਰਾਤ ਨੂੰ ਆਪਣੀ ਕਾਰ ਨਗਰ ਨਿਗਮ ਦੇ ਅਧਿਕਾਰ ਖੇਤਰ ਵਿੱਚ Park ਕਰਦਾ ਹੈ ਤਾਂ ਉਸ ਤੋਂ ਪਾਰਕਿੰਗ Fees ਵਸੂਲੀ ਜਾਵੇਗੀ। ਇਹ Fees ਪ੍ਰਤੀ ਰਾਤ ਸੌ ਰੁਪਏ, ਹਫ਼ਤੇ ਲਈ ਤਿੰਨ ਸੌ ਰੁਪਏ, ਇੱਕ ਮਹੀਨੇ ਲਈ ਹਜ਼ਾਰ ਰੁਪਏ ਅਤੇ ਇੱਕ ਸਾਲ ਲਈ ਦਸ ਹਜ਼ਾਰ ਰੁਪਏ ਹੋਵੇਗੀ। ਇੰਨਾ ਹੀ ਨਹੀਂ, ਜੇਕਰ ਕੋਈ ਬਿਨਾਂ ਪਰਮਿਟ ਦੇ ਵਾਹਨ Park ਕਰਦਾ ਹੈ ਤਾਂ ਉਸ ਤੋਂ ਤਿੰਨ ਗੁਣਾ Fees ਵਸੂਲੀ ਜਾਵੇਗੀ। ਫਿਲਹਾਲ ਇਸ ਪ੍ਰਸਤਾਵ ਦੇ ਸੁਝਾਵਾਂ, ਇਤਰਾਜ਼ਾਂ ਅਤੇ ਨਿਪਟਾਰੇ ਸੰਬੰਧੀ ਪੂਰੇ ਵੇਰਵੇ ਸੰਬੰਧਿਤ ਵਿਭਾਗ ਤੋਂ ਮੰਗੇ ਗਏ ਨੇ। ਮੰਤਰੀ ਮੰਡਲ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਨਗਰ ਨਿਗਮ ਵਿੱਚ ਨਵੀਂ ਪਾਰਕਿੰਗ ਨੀਤੀ ਲਾਗੂ ਕਰ ਦਿੱਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਸੂਬੇ ਵਿੱਚ ਸਪਸ਼ਟ ਨੀਤੀ ਨਾ ਹੋਣ ਕਾਰਨ ਪਾਰਕਿੰਗ ਦੇ ਟੈਂਡਰ ਮਨਮਾਨੇ ਢੰਗ ਨਾਲ ਉਠਾਏ ਜਾਂਦੇ ਰਹੇ ਨੇ, ਜਿਸ ਕਾਰਨ ਸੜਕਾਂ ਤੇ ਨਜਾਇਜ਼ ਪਾਰਕਿੰਗਾਂ ਦਾ ਕਬਜ਼ਾ ਹੋਇਆ ਪਿਆ ਹੈ। ਸੀਐਮ ਯੋਗੀ ਅਦਿੱਤਿਆਨਾਥ ਨੇ ਹਾਲ ਹੀ ਵਿੱਚ ਸ਼ਹਿਰੀ ਵਿਕਾਸ ਵਿਭਾਗ ਨੂੰ ਯੋਜਨਾਬੱਧ ਪਾਰਕਿੰਗ ਲਈ ਇੱਕ ਨੀਤੀ ਲਿਆਉਣ ਦੇ ਨਿਰਦੇਸ਼ ਦਿੱਤੇ ਸਨ, ਜਿਸ ਤੋਂ ਬਾਅਦ ਹੁਣ ਸ਼ਹਿਰ ਦੇ ਵਿਕਾਸ ਲਈ ਨਵੀਂ ਪਾਰਕਿੰਗ ਨੀਤੀ ਆ ਰਹੀ ਹੈ। ਇਸ ਤੋਂ ਇਲਾਵਾ ਨਗਰ ਨਿਗਮ ਵੱਲੋਂ ਵਿਕਸਿਤ ਪਾਰਕਿੰਗਾਂ ਨੂੰ ਨਿੱਜੀ ਹੱਥਾਂ ਵਿੱਚ ਸੌਂਪਣ ਬਾਰੇ ਵੀ ਵਿਚਾਰ ਕੀਤਾ ਜਾ ਰਿਹਾ ਹੈ। ਵੱਡੀਆਂ ਕੰਪਨੀਆਂ ਵੀ ਨਗਰ ਨਿਗਮਾਂ ਵਿੱਚ ਪਾਰਕਿੰਗਾਂ ਦੇ ਠੇਕਿਆਂ ਲਈ ਆਪਣੇ ਟੈਂਡਰ ਜਮ੍ਹਾਂ ਕਰ ਸਕਦੀਆਂ ਕਰ ਸਕਣਗੀਆਂ। ਨਗਰ ਨਿਗਮ ਤੋਂ ਮਨਜ਼ੂਰੀ ਲੈਣ ਤੋਂ ਬਾਅਦ ਠੇਕੇਦਾਰ ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ, ਦਫ਼ਤਰਾਂ, ਕਾਲਜਾਂ, ਹੋਸਟਲਾਂ, ਵਪਾਰਕ ਇਮਾਰਤਾਂ ਆਦਿ ਦੇ ਨੇੜੇ ਬਣਾਈ ਗਈ ਪਾਰਕਿੰਗ ਲਈ ਚਾਰਜ ਕਰੇਗਾ। ਸਕੀਮ ਤਹਿਤ ਬਹੁ ਪੱਧਰੀ ਕਾਰ ਪਾਰਕਿੰਗ ਸਹੂਲਤ ਵੀ ਵਿਕਸਿਤ ਕੀਤੀ ਜਾਵੇਗੀ।